ਰੋਸ਼ਨ ਮਾਰਕੀਟ ਦੇ ਵਿੱਚ ਮੇਰੀ ਦੁਕਾਨ ਹੈ ਜੀ, ਜਿਹਦੇ ਕਰਕੇ ਸਾਨੂੰ ਸੀਵਰੇਜ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈ ਜੀ। ਬਹੁਤ ਵੱਡਾ ਸਾਡਾ ਬਹੁਤ ਮਾੜਾ ਹਾਲ ਹੈ ਇਸ ਕੰਡੀਸ਼ਨ ਦੇ ਵਿੱਚ ਜੀ। ਸੋ ਇੱਥੇ ਕੋਈ ਸੁਣਵਾਈ ਨਹੀਂ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕੋਈ ਹੱਲ ਨਹੀਂ ਜੀ। ਕੋਈ ਸਾਨੂੰ ਕਹਿਣ ਵਾਲਾ ਬੰਦਾ ਨਹੀਂ ਨਜ਼ਰ ਆਉਂਦਾ ਵੀ ਅਸੀਂ ਕਿਹਦੇ ਕੋਲ ਜਾ ਕੇ ਕਹੀਏ ਜੀ। ਕੁਛ ਨਹੀਂ ਪਤਾ ਸਾਨੂੰ ਜੀ। ਇੱਥੇ ਕਦੇ ਤੀਜੇ ਦਿਨ, ਹਰ ਤੀਜੇ ਦਿਨ ਪ੍ਰੋਬਲਮ ਆਉਂਦੀ ਹੈ, ਕਦੇ ਬਿਜਲੀ ਦੀ, ਕਦੇ ਸੀਵਰੇਜ ਪਾਣੀ ਦੀ ਜੀ। ਨਾ ਤਾਂ ਇੱਥੇ ਬਿਜਲੀ ਸਹੀ ਹੋਈ ਹੈ ਜੀ ਤੇ ਨਾ ਇੱਥੇ ਪਾਣੀ ਦੀ ਸਮੱਸਿਆ ਹੱਲ ਹੋਈ ਹੈ। ਨਾ ਸਾਡੇ ਕੋਲ ਪੀਣ ਯੋਗ ਪਾਣੀ ਸਾਫ਼ ਹੈਗਾ ਤੇ ਤੇ ਨਾ ਗੰਦੇ ਪਾਣੀ ਤੋਂ ਸਾਨੂੰ ਛੁਟਕਾਰਾ ਮਿਲ ਰਿਹਾ ਜੀ। ਇਹ ਚੀਜ਼ਾਂ ਦਾ ਸਾਨੂੰ ਕੋਈ ਹੱਲ ਨਹੀਂ ਪਤਾ ਜੀ। ਇਹ ਗਿੱਦੜਬਾਹਾ ਸ਼ਹਿਰ ਸਾਡਾ ਲੀਡਰਾਂ ਦੀ ਮਾਂ ਵੀ ਬਣ ਗਿਆ, ਪਿਓ ਵੀ ਬਣ ਗਿਆ, ਭਰਾ ਵੀ ਬਣ ਗਿਆ, ਪਰ ਸਾਨੂੰ ਉਹ ਲੀਡਰ ਨਹੀਂ ਮਿਲੇ, ਨਾ ਭੈਣ ਭਰਾ ਮਿਲਿਆ ਜਿਹੜੀ ਇੱਥੇ ਲੋਕ ਸੌਖੇ ਹੋਣ। ਕੋਈ ਮੈਨੂੰ ਨਹੀਂ ਲੱਗਦਾ ਗਿੱਦੜਬਾਹਾ ਸ਼ਹਿਰ ਦਾ ਵਸਨੀਕ ਸੌਖਾ ਹੋਊਗਾ ਇੱਥੇ, ਤਾਂ ਸਾਡੇ ਲੀਡਰੀ ਮਹਿਕਮੇ ਨਾਲੋਂ ਲੈ ਕੇ, ਸਰਕਾਰੀ ਮਹਿਕਮੇ ਤੋਂ ਲੈ ਕੇ। ਤੇ ਹਰ ਦਿਨ ਨਵੇਂ ਦਿਨ ਨਵੇਂ ਇਲੈਕਸ਼ਨ ਜਦੋਂ ਆਉਂਦੇ ਆ ਜਾਂ ਨਵਾਂ ਕੋਈ ਕੰਮ ਹੁੰਦਾ, ਉਦੋਂ ਹਰ ਇੱਕ ਤਰ੍ਹਾਂ ਦੇ ਤ- ਤਰ੍ਹਾਂ ਤਰ੍ਹਾਂ ਦੇ ਰੰਗ ਸਾਨੂੰ ਦਿਖਣ ਨੂੰ ਮਿਲ ਜਾਂਦੇ ਆ। ਕੋਈ ਇੱਥੇ ਕੁਛ ਕਰਾ ਲਓ, ਕੁਛ ਕਰਾ ਲਓ ਇੱਥੇ, ਪਰ ਆਹ ਚੀਜ਼ ਦਾ ਹੱਲ ਨਹੀਂ ਹੋਇਆ ਸਾਡਾ। ਬਹੁਤ ਵੱਡੀ ਸਮੱਸਿਆ।
ਹਾਂਜੀ, ਕੀ ਨਾਮ ਆ?
ਹਾਂਜੀ, ਮੇਰਾ ਨਾਮ ਸੋਨੂ ਹੈ ਜੀ, ਬਾਲਾ ਜੀ ਬਰਤਨ ਭੰਡਾਰ ਤੋਂ ਮੈਂ ਗੱਲ ਕਰ ਰਿਹਾ ਜੀ। ਤੇ ਇੱਥੇ ਬੇਸਿਕ ਜਿਹੜੀ ਸਮੱਸਿਆ ਸਾਡੀ ਸੀਵਰੇਜ ਦੀ ਸਮੱਸਿਆ ਵਾਸਤੇ ਸਾਰੇ ਇਕੱਠੇ ਹੋਏ ਆ ਅੱਜ। ਸਾਡੀ ਇੱਥੇ ਕੋਈ ਸਾਰ ਨਹੀਂ ਲੈਂਦਾ ਜੀ, ਸੁੱਧ ਬੁੱਧ ਕੋਈ ਕਿਸੇ ਦੀ ਨਹੀਂ ਹੈ। ਇੱਕ ਟੈਂਕੀ ਆਈ ਹੈ ਸਵੇਰੇ, ਉਹ ਪਾਣੀ ਕੱਢ ਕੇ ਜਾ ਵੜੀ ਤੇ ਉਦੋਂ ਬਾਅਦ ਸ਼ਾਮ ਤੱਕ ਇੱਥੇ ਨਰਕ ਵੱਜ ਜਾਂਦਾ ਜੀ। ਕੋਈ ਸਾਡਾ ਲੀਡਰ ਇੱਥੇ ਆ ਕੇ ਸਾਡੀ ਗੱਲਬਾਤ ਨਹੀਂ ਕਰਦਾ ਵੀ ਇੱਥੇ ਸਮੱਸਿਆ ਪਾਈ, ਕੋਈ ਨਿਜਾਤ ਨਹੀਂ ਦਿੰਦਾ ਸੀਵਰ ਤੋਂ। ਠੀਕ ਹੈ, ਅਸੀਂ ਜਿਹੜੀ ਬੇਸਿਕ ਸਮੱਸਿਆ ਹੈ ਇਹ ਤੋਂ ਨਿਜਾਤ ਚਾਹੁੰਦੇ ਹਾਂ। ਹੁਣ ਇਹ ਆਪਸ 'ਚ ਬਿਆਨਬਾਜ਼ੀਆਂ ਕਰੀ ਜਾਂਦੇ ਜੀ, ਉੱਧਰੋਂ ਆਪ ਵਾਲੇ ਕਹੀ ਜਾਂਦੇ ਆ, ਉੱਧਰੋਂ ਕਾਂਗਰਸੀ ਕਹੀ ਜਾਂਦੇ ਆ। ਪੈਸਾ ਇਹਨਾਂ ਕੋਲ ਫੰਡ ਪਿਆ ਜੀ, ਉਹ ਪੈਸਾ ਲੱਗ ਨਹੀਂ ਰਿਹਾ ਪ੍ਰੋਪਰ। ਸਾਡੀ ਇਹੀ ਮੰਗ ਹੈ ਕਿ ਇਹ ਇਸ ਤੋਂ ਸਾਨੂੰ ਛੁਟਕਾਰਾ ਮਿਲਿਆ ਜਾਵੇ, ਠੀਕ ਹੈ ਕਿ ਨਹੀਂ? ਤੇ ਜਿਹੜਾ ਸੀਵਰ ਦਾ ਸਮੱਸਿਆ ਦਾ ਸਾਨੂੰ ਨਿਜਾਤ ਮਿਲੀ ਜਾਵੇ। ਹੋਰ
ਸੁਣੋ ਜੀ, ਅੱਗੇ ਬਾਈ ਇਲੈਕਸ਼ਨ ਆ ਰਹੇ ਆ, ਕਿਸ ਤਰ੍ਹਾਂ ਦਾ ਰੁਝਾਨ ਰਹੂਗਾ ਜੀ?
ਅਸੀਂ ਕਹਿੰਦੇ ਆ ਵੀ ਜਿਹੜਾ ਸਾਡੀ ਸਮੱਸਿਆ ਦਾ ਹੱਲ ਕਰੂਗਾ ਉਹੀ ਲੀਡਰ ਸਾਡੇ ਕੋਲ ਆਵੇ ਵੋਟਾਂ ਮੰਗਣ, ਨਹੀਂ ਤਾਂ ਕੋਈ ਹੋਰ ਲੀਡਰ ਸਾਡੇ ਕੋਲ ਵੋਟਾਂ ਮੰਗਣ ਨਾ ਆਵੇ।
ਨਹੀਂ, ਤੁਸੀਂ ਬੈਨਰ ਚੱਕਿਆ ਹੋਇਆ।
ਕੋਈ ਬਿਮਾਰੀ ਫੈਲ ਗਈ, ਭਿਆਨਕ ਬਿਮਾਰੀ, ਉਹਨਾਂ ਹਸਪੀਟਲ ਵਾਲੇ ਵੀ ਨਹੀਂ ਇਹ ਚੀਜ਼ ਦੇਖ ਰਹੇ ਵੀ ਇੱਥੇ ਡੇਂਗੂ ਦਾ ਕਹਿਰ ਐਡਾ ਤਕੜਾ ਫੈਲ ਸਕਦਾ ਹੈ ਵੀ ਮਹੀਨਾ ਮਹੀਨਾ ਹੋ ਗਿਆ ਇੱਥੇ ਗਾਰ ਜੰਮੀ ਪਈ ਹੈ ਜੀ ਸੀਵਰ ਦੀ, ਕੋਈ ਨਹੀਂ ਦੇਖ ਰਿਹਾ, ਕੋਈ ਦੇਖ ਨਹੀਂ ਰਿਹਾ, ਹਰੇ ਬਾਈ ਜੰਮੀ ਪਈ ਹੈ। ਠੀਕ ਹੈ, ਸਾਡੀ ਤਾਂ ਇਹੀ ਮੰਗ ਹੈ ਪ੍ਰਸ਼ਾਸਨ ਤੋਂ, ਕੋਈ ਵੀ ਲੀਡਰ ਆਵੇ ਵੋਟਾਂ ਮੰਗਣ ਉਹੀ ਆਵੇ ਜਿਹੜਾ ਇੱਥੇ ਕੰਮ ਕਰਾਊਗਾ ਜੀ।